ਜਿਹਾ ਘੋਲਦੇ ਨੇ ਓ, ਨਾਲੇ
ਹਾਂ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ।
ਹੂੰ
ਉਹ ਵੀ ਜਿਹੜੀ ਆ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਆ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਇਹ ਉਹ ਗੱਲਾਂ ਬਿਲਕੁਲ ਸੱਚੀਆਂ।
ਹੂੰ ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ ਜਸੂਸ ਦਿੱਲੀ ਜਾ ਕੇ ਰਾਣੀ ਨੂੰ।
ਹਾਂ ਹਾਂ। ਦਿੱਲੀ ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ, ਬੱਬਰ ਉੱਥੇ ਫੌਜ ਵੇਖੀਏ।
ਆ ਬੱਬਰ ਸ਼ੇਰਾਂ ਦੀ ਹਾਂ। ਤੇ ਵਾਦੀ ਕਰਦੇ ਨਹੀਂ, ਤੇ ਜਿਹੜਾ ਵਾਦੀ ਕਰਦਾ ਉਹਦੀ ਵਾਦੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਓ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਓ।
ਹਾਂ।
ਜੀ ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਓ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਓ।
ਜੀਓ ਜੀਓ।
ਜਿਹੜਾ ਪੀ ਲੈ ਕਰਦਾ ਮਖੌਲਾਂ ਮੌਤ ਨੂੰ,
ਹੌਲਾ ਮੌਤ ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀਏ।
ਰੋਜ਼
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਤਿੰਨ ਚਾਰ ਉਹਨਾਂ ਚ ਗੱਦਾਰ ਬੰਦੇ ਨੇ, ਬਕਾਊ ਤੇ ਮਕਾਰ ਬੰਦੇ ਨੇ।
ਉਹ ਸਿਰੇ ਦੇ ਬਕਾਊ ਤੇ ਮੱਕਾਰ।
ਓ ਤਿੰਨ ਚਾਰ ਉਹਨਾਂ ਜਗਦਾਰ ਬੰਦੇ ਨੇ, ਸਿਰੇ ਦੇ ਬਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਹੋ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ।
ਹੂੰ
ਉਹ ਵੀ ਜਿਹੜੀ ਆ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਆ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਇਹ ਉਹ ਗੱਲਾਂ ਬਿਲਕੁਲ ਸੱਚੀਆਂ।
ਹੂੰ ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ ਜਸੂਸ
ਹਾਂ ਹਾਂ।
ਦਿੱਲੀ ਜਾ ਕੇ ਰਾਣੀ ਨੂੰ
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ, ਬੱਬਰ ਉੱਥੇ ਫੌਜ ਵੇਖੀਏ।
ਆ ਬੱਬਰ ਸ਼ੇਰਾਂ ਦੀ ਹਾਂ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ,
ਜੀ ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਉਹ ਸਿਰੇ ਦੇ ਵਿਕਾਊ ਤੇ ਮੱਕਾਰ
ਬੰਦੇ ਨੇ।
ਓ ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ ਤੇ ਹੁਣ ਵੀ, ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਇਹ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਹੀਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ ਜਸੂਸ
ਹਾਂ ਹਾਂ,
ਦਿੱਲੀ ਜਾ ਕੇ ਰਾਣੀ ਨੂੰ,
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀਏ।
ਹਾਂ,
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਆ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ,
ਜੀ ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਉਹ ਸਿਰੇ ਦੇ ਵਿਕਾਊ ਤੇ ਮੱਕਾਰ
ਬੰਦੇ।
ਨੇ।
ਤਿੰਨ ਚਾਰ ਉਹਨਾਂ ਚ ਗੱਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ, ਤੇ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ ਜਸੂਸ
ਹਾਂ ਹਾਂ,
ਦਿੱਲੀ ਜਾ ਕੇ ਰਾਣੀ ਨੂੰ,
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ,
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ,
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗੱਦਾਰ ਬੰਦੇ ਨੇ,
ਤਿੰਨ ਚਾਰ ਉਹਨਾਂ ਚ ਗੱਦਾਰ ਬੰਦੇ ਨੇ,
ਉਹ ਸਿਰੇ ਦੇ ਵਿਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗੱਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ, ਤੇ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ
ਹਾਂ ਹਾਂ,
ਜਸੂਸ ਦਿੱਲੀ ਜਾ ਕੇ ਰਾਣੀ ਨੂੰ,
ਤੀਰ ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਉਹ ਸਿਰੇ ਦੇ ਵਿਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਆ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਆ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਇਹ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ।
ਹਾਂ ਹਾਂ।
ਦੱਸਦਾ
ਜਸੂਸ ਦਿੱਲੀ ਜਾ ਕੇ ਰਾਣੀ ਨੂੰ।
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ।
ਤੇ ਰੋਜ਼ ਵੇਖੀ ਏ, ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਉਹ ਸਿਰੇ ਦੇ ਬਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ, ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ।
ਹਾਂ ਹਾਂ।
ਦੱਸਦਾ ਜਸੂਸ ਦਿੱਲੀ
ਜਾ ਕੇ ਰਾਣੀ ਨੂੰ।
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ, ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਹਾਂ। ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਚਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਏ, ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਉਹ ਸਿਰੇ ਦੇ ਬਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ ਜਸੂਸ
ਹਾਂ ਹਾਂ,
ਦਿੱਲੀ ਜਾ ਕੇ ਰਾਣੀ ਨੂੰ,
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਚਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਜੀ ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ,
ਉਹ ਸਿਰੇ ਦੇ ਬਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਬਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ ਸੀਆਈਡੀ ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ, ਤੇ ਹੁਣ ਵੀ ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ, ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਈਆ ਦਿੱਲੀ ਜਾ ਕੇ ਰਾਣੀ ਨੂੰ, ਦੱਸਦਾ
ਹਾਂ ਹਾਂ,
ਜਸੂਸ ਦਿੱਲੀ ਜਾ ਕੇ ਰਾਣੀ ਨੂੰ,
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਨ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ।
ਉਹ ਸਿਰੇ ਦੇ ਵਿਕਾਊ ਤੇ ਮੱਕਾਰ
ਬੰਦੇ ਨੇ।
ਤਿੰਨ ਚਾਰ ਉਹਨਾਂ ਚ ਗਦਾਰ ਬੰਦੇ ਨੇ, ਸਿਰੇ ਦੇ ਵਿਕਾਊ ਤੇ ਮੱਕਾਰ ਬੰਦੇ ਨੇ।
ਹਾਂ, ਤੁਸੀਂ ਆਖੋ ਉਹਨਾਂ ਨੂੰ ਖਰੀਦ ਲੈਨੇ ਆਂ, ਸਿੱਖੀ ਉਹਨਾਂ ਵਾਸਤੇ ਮੈਂ
ਬੋਝ ਵੇਖੀ ਏ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ,
ਓ ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਤੇ ਬਾਬਾ ਜੀ, ਇੱਕ CID ਜਿਹੜਾ ਤੁਹਾਡਾ ਨਗਮਾ ਸੀ, ਉਹਦੇ ਵਿੱਚ ਤੁਸੀਂ ਗੱਲ ਕੀਤੀ ਸੀ ਕਿ ਕੁਝ ਕੁ ਉਹਨਾਂ 'ਚ ਗੱਦਾਰ ਬੰਦੇ ਨੇ, ਸਿੱਖੀ ਉਹਨਾਂ ਵਾਸਤੇ ਮੈਂ ਬੋਝ ਦੇਖੀ ਏ। ਉਹ ਵੀ ਜਿਹੜੀ ਹੈ ਨਾ ਗੱਲ ਬਹੁਤ ਦਿਲ ਨੂੰ ਲੱਗਦੀ ਹੈ ਤੇ ਹੁਣ ਵੀ, ਹੁਣ ਦੇ ਮਾਹੌਲ 'ਚ ਵੀ ਲੱਗਦਾ ਕਿ ਇਹ ਉਹ ਗੱਲਾਂ ਬਿਲਕੁਲ ਸੱਚੀਆਂ।
ਮੈਂ ਕਹਿੰਦਾ ਸੁਣਾਈ ਦਈਏ, ਸੁਣਾ ਦਿਓ ਹੱਲੇ ਦੇ ਨਾਲ। ਸੁਣੋ ਵੀਰੋ ਪ੍ਰੇਮ ਦੇ ਨਾਲ।
ਦੱਸਦਾ ਏ ਸੂਹੀਆ ਦਿੱਲੀ ਜਾ ਕੇ ਰਾਣੀ ਨੂੰ।
ਹਾਂ, ਹਾਂ।
ਦੱਸਦਾ ਜਸੂਸ
ਦਿੱਲੀ ਜਾ ਕੇ ਰਾਣੀ ਨੂੰ।
ਤੀਰ ਵਾਲੇ, ਤੀਰ ਵਾਲੇ, ਤੀਰ ਵਾਲੇ ਬਾਬੇ ਦੀ ਮੈਂ
ਖੋਜ ਵੇਖੀ ਏ।
ਹਾਂ।
ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ,
ਬੱਬਰ ਸ਼ੇਰਾਂ ਦੀ
ਉੱਥੇ ਫੌਜ ਵੇਖੀ ਏ।
ਵਾਧੀ ਕਰਦੇ ਨਹੀਂ ਤੇ ਜਿਹੜਾ ਵਾਧੀ ਕਰਦਾ ਉਹਦੀ ਵਾਧੀ ਜਰਦੇ ਨਹੀਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਹਾਂ।
ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ।
ਜਿਹੜਾ ਪੀ ਲੈ ਕਰਦਾ
ਮਖੌਲਾਂ ਮੌਤ ਨੂੰ, ਕਰਾਮਾਤ ਹੁੰਦੀ।